ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਲਓ ਵੀ ਅੱਜ ਆਪਾਂ ਫੇਰ ਚੱਲੇ ਆਂ ਰੋਟੀ ਤੇ, ਤੇ ਕਿੱਥੇ ਚੱਲੇ ਆਂ ਸਾਰਾ ਤੁਹਾਨੂੰ ਵਲੌਗ 'ਚ ਦੱਸਾਂਗੇ। ਵਲੌਗ ਨਾਲ ਐਂਡ ਤੱਕ ਬਣੇ ਰਹੋ ਤੇ ਅੱਜ ਦੇ ਵਲੌਗ ਦੀ ਆਪਾਂ ਇੱਥੋਂ ਸਟਾਰਟਿੰਗ ਕਰਦੇ ਆਂ। ਲਓ ਵੀ ਪਹੁੰਚ ਗਏ।
ਮੋਟਰਸਾਈਕਲ ਤੇ ਮਿਲਦਾ। ਮਾਸੀ ਮੋਟਰਸਾਈਕਲ ਤੇ ਨਾ ਮਿਲੇ ਨਹੀਂ, ਇੱਥੋਂ ਘੁਮਾ ਕੇ ਇੱਕਣ ਲੱਗ ਗਿਆ।
ਬਾਟਾ ਤੇ ਨਹੀਂ ਆਏ ਕਰਕੇ ਗੱਡੀ ਦੇ ਉੱਪਰ ਦੀ ਮੁੜ ਗਈ।
ਉਹੀ ਮੈਂ ਕਿਹਾ ਵਾ ਮੋਟਰਸਾਈਕਲ ਤੇ ਨਾ ਮਿਲ ਮਾਸੀ, ਇਹਦੇ ਲੱਗ ਗਿਆ।
ਇੱਧਰ ਦੇਖ ਲੈ ਆਪਣੇ ਸਾਡਾ ਤਰੜੋਲਾ।
10 ਵੱਜ ਕੇ 4 ਤੇ।
ਲੈ ਭਾਈ।
ਆ ਫੜਾਇਓ ਭਾਈ ਫੋਨ ਆ।
ਕੈਮਰੇ ਤੇ ਕੱਪੜਾ ਜਦੋਂ
ਹੋਰ ਕੈਮਰੇ ਵੀ ਜ਼ਰੂਰੀ ਨੇ।
ਸਹੀ ਗੱਲ ਆ।
ਲਓ ਬਈ, ਬਾਜੋ ਟੁੱਟ ਕੇ।
ਲਓ ਜੀ।
ਇੱਧਰ ਨੂੰ ਕਰ ਇਹਨੂੰ।
ਆ ਗਏ ਸੈਂਡਵਿਚ ਹੋਮਮੇਡ।
ਘਰ ਦੇ ਬਣੇ ਹੋਏ ਹੈ। ਤੁਹਾਨੂੰ ਵੀ ਇੱਕ ਜੀ ਪਾ ਦਾਂ ਮੁੰਡਿਓ?
ਪਾ ਦੇ, ਪਾ ਦੇ। ਇੱਕ ਚ ਬਸ ਚਟਨੀ ਪਾ ਦੇ, ਬਸ ਇੱਕ ਆਹ ਪਾ ਦੇ, ਬਸ ਬਹੁਤ ਆ।
ਚਟਨੀ ਇੱਕ ਚ ਪਾ ਦੇਣਾ।
ਬਸ ਆ ਬਹੁਤ ਆ।
ਲੈ ਭਾਈ।
ਆ ਵੀ ਆ ਗਿਆ।
ਆ ਵੀ ਆ ਗਿਆ ਭਾਈ, ਖਤਰੋਂ ਕੇ ਖਿਲਾੜੀ। ਹਾਂ, ਖਤਰੋਂ ਕੇ ਖਿਲਾੜੀ।
ਲੱਭਣੀ ਆ, ਆਹ ਧੁੱਪ 'ਚ ਬਹਿ ਕੇ ਖਾਣ ਵਾਲੀ, ਸਾਰੇ ਇਕੱਠੇ।
ਅਸਲ ਤਾਂ ਇਹਨੇ ਵੱਢਣਾ ਜਾ ਕੇ ਅੰਦਰ।
ਹਾਂ, ਕਾਟ ਵਾਟ ਇਹ ਨਹੀਂ ਕਰਦੀ ਆ। ਚਲੋ ਖਾ ਲਈਏ ਪਹਿਲਾਂ ਹੁਣ, ਇਹ ਤੋਂ ਪਹਿਲਾਂ ਡੋਂਗੇ ਖਾਲੀ ਹੋ ਜਾਣ।
ਲੈ ਵੀ ਬ੍ਰੇਕ ਤੋਂ ਬਾਅਦ।
ਕੈਮਰੇ ਤਿਆਰ ਰੱਖਣੇ ਪੈਂਦੇ ਨੇ।
ਨਾ ਨਾ, ਕੋਈ ਚੱਕਰ ਨਹੀਂ, ਇਹ ਵੀ ਘਰ ਦੀਆਂ ਹੀ ਨੇ, ਇਹ ਵੀ ਘਰ ਦੀਆਂ ਹੀ ਨੇ।
ਉਹ ਦੇਖ ਲਓ, ਸਾਡੇ ਨਾਲ ਕਿਹੜੀਆਂ ਨੇ, ਤੁਹਾਡੇ ਨਾਲ ਕਿਹੜੀਆਂ ਨੇ ਭਾਈ।
ਲੈ ਕੇ ਵੀ ਜਾਣੀਆਂ ਨੇ। ਸਾਡੀਆਂ ਵਾਪਸ ਮੋੜ ਦਿਓ।
ਲਓ ਭਾਈ, ਸੈਂਡਵਿਚਾਂ ਤੋਂ ਬਾਅਦ ਹੁਣ ਆ ਗਿਆ ਮਿੱਠਾ।
पर्दे के पीछे क्या है? पर्दे के पीछे जामुन है।
ਹਾਂ, ਜਾਮੁਨ।
ਸਟੂਲੀ ਚੱਕੀ ਗਈ, ਆ ਜਾ।
ਉਹ ਉਧਰ।
ਬਰਫੀ।
ਆਹਾ ਹਾ ਹਾ।
ਇੱਥੇ ਚੱਕ ਲੈ ਇਹ ਟੁਕੜੀ।
ਇਧਰ ਨਮਕੀਨ।
ਇਹ ਨਿਆਣਿਆਂ ਦੇ ਨਾਲ ਆ, ਨਿਆਣਿਆਂ
ਇਹ ਆ ਗਈ ਚਾय।
ਲੈ ਭਾਈ।
ਕਹਿੰਦਾ ਓਕੇ, ਡੈਡੀ ਕਹਿੰਦਾ ਓਕੇ।
ਉਰੇ ਆ ਜਾ ਪੁੱਤ, ਮਾਮੀ ਨਾਲ ਕੁਰਸੀ ਤੇ ਆ ਜਾ ਕੁਲਦੀਪ।
ਲੈ ਭਾਈ।
ਉਰੇ ਆ ਜਾ ਬੱਚੇ।
ਚੱਕੋ ਭਾਈ।
ਆ ਜਾ ਕੁਲਦੀਪ।
ਆ ਗਿਆ ਫਤਿਹਗੜ੍ਹ ਉਹ ਹੈ।
ਲੈ ਭਾਈ, ਵਣ ਵਿਭਾਗ ਵਾਲੇ ਆਏ ਹੋਏ ਨੇ। ਬੂਟੇ ਦਾ ਮੈਂ ਆਹ ਅਮਰੂਦ ਕਹਿੰਦਾ ਲੈ ਕੇ ਜਾਣਾ ਕਬਜ਼ਾ ਕਰਕੇ। ਮੈਂ ਕਿਹਾ ਵੀ ਵਣ ਵਿਭਾਗ ਵਾਲੇ ਆਏ ਹੋਏ ਨੇ, ਕਹਿੰਦੇ ਵੀ ਅਮਰੂਦ ਲੈ ਕੇ ਜਾਣਾ ਇਹ।
ਓਏ, ਤੇਰੇ ਮਾਸੜ ਨੂੰ ਪੁੱਛ ਲੈ ਪਹਿਲਾਂ, ਤੋਰ ਤੂੰ।
ਉਹ ਤਾਂ ਕਹਿੰਦਾ ਲੈ ਜਾਓ, ਕੋਈ ਚੱਕਰ ਨਹੀਂ।
ਲਾਊ ਚਾਹੇ ਅਸੀਂ ਲੜੀਏ ਭਿੜੀਏ, ਮੈਨੂੰ ਕੋਈ ਨਹੀਂ ਵੀ ਲੈ ਜਾਓ।
ਲੈ ਭਾਈ।
ਵਧੀਆ ਵਧੀਆ।
ਅਹ ਕਰਤੀ ਦੂਰ।
ਬਣਾ ਪਹਿਲਾਂ ਹੁਣ ਬਣਾ ਲੈ ਪੁੱਤ, ਜਿਵੇਂ ਬਣਾਉਣਾ ਭਾਵੇਂ।
ਲੈ ਭਾਈ।
ਚੱਲ।
ਆਪਣੇ ਉੱਥੇ ਮੇਰੇ ਕਮਰੇ ਮੂਹਰੇ ਐਡੇ ਐਡੇ ਨੇ।
ਮੈਂ ਦੇਖ ਕੇ ਉਹਨੇ ਇੱਕ ਤੈਨੂੰ ਲਿਆ ਕੇ ਦਿਖਾਉਂਗੀ ਐਡੇ ਐਡੇ।
ਉਹ ਇਲਾਹਾਬਾਦੀ ਨੇ।
ਉਹ ਤਾਂ ਕਾਣੇ ਨੇ, ਪਰ ਕਾਣੇ ਨੇ।
ਹੈ ਬਾਣੇ ਨੇ, ਤੋਤੇ ਸਿੱਟੀ ਜਾਂਦੇ ਨੇ,
ਆ ਪਟਵਾਰੀ ਦੇ।
ਨਹੀਂ ਸਾਡੇ ਤੀ ਐਡੇ ਐਡੇ ਮੋਦੀ ਵਾਲੇ
ਤੋੜ ਨੇ।
ਫੁੱਟਬਾਲ ਜਿੱਡੇ।
ਜੱਫੇ ਹੋਏ ਖਾ ਕੇ ਆਦੇ ਲੱਗ ਖਾਣਾ ਨਹੀਂ ਕੋਈ ਲੈ ਕੇ ਆਈਆਂ ਐਡੇ ਐਡੀਆਂ ਐਤਕੀ ਵੀ ਜਾਣੀ ਉਹ ਤਾਂ ਪੱਗ ਪਰਤਾ ਆ ਭੈਣ ਵੀ ਲੈ ਗਈ ਐਡੇ ਐਡੇ।
ਰਗਬੀ ਰਗਬੀ।
ਲੈ ਭਾਈ,
ਆ ਜਿਹੜੇ ਤੁਸੀਂ ਉਹ ਬਲੌਗ 'ਚ
ਮਾਮੀ,
ਉਹ ਕਿਹੜੀ ਹੋਈ?
ਫੜੀ ਖੜੇ ਜੱਗੇ ਹੋਣੀ, ਉਹ ਵੀ ਬੜੇ ਬੜੇ ਨੇ।
ਮਾਮੀ ਦੇ ਵਿਚਾਰ,
ਆਹ ਤਾਂ ਫੁੱਟਬਾਲ ਸੀ, ਆਹ ਕਿਹੜੀ ਹੋਈ ਫਿਰ?
ਦੇ ਵਿਚਾਰ ਕੋਈ।
ਉਹ ਜਾਣੀ ਠੀਕ ਨੇ ਪੀਲੇ ਪਏ ਨੇ,
ਆ ਸਾਰੇ ਮੂਹਰੇ ਨੂੰ ਆ ਜਾਓ, ਅਮਰੂਦ ਤੋਂ ਫਿਰ ਇੱਕ ਅੱਧੀ ਫੋਟੋ ਹੋ ਜੂ।
ਪੀਲੇ ਪਏ ਨੇ ਜੱਗੇ ਕਹਿੰਦੇ ਸੀ ਮਿੱਠੇ ਨੇ।
ਲੈ ਭਾਈ,
ਕਿਹਾ ਤੀ ਮੈਂ ਕਣਕ ਉਹਨਾਂ ਨੂੰ ਬਹੁਤ ਮੈਂ ਦੇ ਦੀ ਵੀ ਉਹਨਾਂ ਨੂੰ, ਜੇ ਕੋਈ ਆਇਆ ਗਿਆ ਤੋੜ ਕੇ ਨਹੀਂ ਮੈਂ ਲਿਆਏ।
ਹਾਂ, ਘਟ ਗਈ ਮੋਟਰਸਾਈਕਲ ਆ ਗਿਆ।
ਆ ਜਾ।
ਹੋ ਜਾ ਹੋ ਜਾ ਇੱਧਰ ਨੂੰ। ਲੈ ਭਾਈ, ਫੁੱਫੜ ਚੱਲਿਆ।
ਸਹੀ ਗੱਲ ਆ, ਮੈਂ ਨਹੀਂ ਬੜੀ, ਮੈਂ ਪਿੰਦੇ ਬੜੀ ਹੈ, ਮੈਂ ਨਹੀਂ ਬੜੀ ਹੈਗੀ।
ਸਭ ਤੋਂ ਨੇੜਲੇ ਬੰਦੇ ਲੇਟ, ਸਭ ਤੋਂ ਨੇੜਲੇ ਬੰਦੇ ਲੇਟ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਫਿਰ ਠੀਕ ਠਾਕ
ਹੋਰ ਵਿਚਾਰ ਦੀਦੀ ਵੀਰੇ ਮੀਟਿੰਗ ਜਾਨੂੰ ਉਹ ਨਾ ਹੋ ਜਾਵੇ।
ਹੈ?
ਠੀਕ ਹੈ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਕਰਤਾ ਜੀ ਵੱਧ ਵਧੀਆ ਰਹੂ।
ਕਹੋ ਭਾਜੀ ਸਤਿ ਸ਼੍ਰੀ ਅਕਾਲ, ਭਾਈ ਸਤਿ ਸ਼੍ਰੀ ਅਕਾਲ।
ਕਹਿੰਦੀ ਵੱਧ ਤਾਂ ਹੁਣ ਵੀ ਖਾਣੀ, ਥੋੜੀ ਬਾਈ ਬੱਤੀ ਵੀ ਖਾਣੀ।
ਖੜ ਜਾ, ਬਲੌਗ ਬਣਾਉਂਦਾ।
ਮਿਲ ਲਓ, ਮਿਲ ਲਓ।
ਠੰਡੀ ਠੰਡੀ ਪਈ ਆ ਤੁਸੀਂ। ਹਾਂ, ਇਹ ਤਾਂ ਪੀਟੀਐਮ ਤੇ ਜਾ ਕੇ ਆਉਂਦੇ ਨੇ।
ਚੱਲ ਭਾਈ। ਵਲੌਗ ਬਣਾ, ਇਧਰੋਂ ਸਹੀ ਬਣਦੀ ਆ।
ਇੱਧਰੋਂ ਸਹੀ ਆਉਂਦੀ ਹੈ, ਇੱਧਰੋਂ ਦੁਬਾਰਾ ਤੁਰੋ, ਇੱਧਰੋਂ ਸਹੀ ਆਉਂਦੀ ਹੈ, ਮੈਂ ਇੱਧਰੋਂ ਤੁਰੋ।
ਉੱਥੋਂ
ਇੱਧਰ ਆਓ, ਇੱਧਰ ਆਓ, ਇੱਧਰ।
ਲਾ ਦਾਂਗੇ, ਲਾ ਦਾਂਗੇ।
ਅਸੀਂ ਬਣਾ ਇਹਨਾਂ ਨੇ
ਆ ਬਾੜੀ ਭਾਈ।
ਮੇਥੇ ਹੋਏ ਨਹੀਂ ਤੇ ਹੁਣ ਦੁਬਾਰੇ ਲਾਏ ਨੇ ਫੇਰ।
ਭੀਜੇ ਹੁੰਦੇ।
ਆ ਲਾ, ਹਾਂ, ਧਨੀਆ ਹੋ ਗਿਆ।
ਚਲਾ ਧਨੀਆ ਵਧੀਆ ਨਹੀਂ ਕੋਲੇ ਆਰਾਮ ਨਾਲ ਪੈ ਜਾਂਦਾ, ਬਾਅਦ ਸਾਗ ਤੋੜ ਲੈ
ਬੀਜਿਆ ਮੈਂ
ਰੀਲ ਬਣਾਉਣੀ ਆ ਕਿ
ਆ ਹੁਣ ਤਾਂ ਬਣਾਇਆ ਤੀ।
ਰੀਲ।
ਹੁਣ ਸਾਗ ਇਹ ਪਾ ਲਿਆ ਸੀ
ਪਾਲੀ ਤੇ ਮੰਮੀ ਦੀ ਰੀਲ ਬਣਾਉਣੀ
ਹੂੰ।
ਪਹਿਲਾਂ, ਬਾਹਰੋਂ ਲਿਆਈ ਸੀ, ਹੁਣੇ ਬੀਜਿਆ ਹੋਇਆ ਮੇਰਾ ਬਾਬਾ ਨੇ।
ਆ।
ਅੱਛਾ,
ਹਾਂ, ਉਹ ਪਾਲਕਾਂ ਮੇਥੇ ਦੇ ਛੱਤ ਮੁੱਕਦਾ ਨਹੀਂ ਉਰੇ।
ਚਾ ਵਧੀਆ ਵਧੀਆ ਤਾਂ ਬਹੁਤ ਵਧੀਆ। ਹਾਂ ਨਾ ਪੂਰਾ ਪਰਾ ਹਰਸੀ ਬਣਾ ਸਾਡੀ।
ਲੈ ਭਾਈ, ਸ਼ਾਰਸ ਮੇਲਾ ਦੇਖ ਲਓ।
ਇੰਦਰਜੀਤ ਚੱਲ ਕਦੇ ਕਨਾ ਬੂੜੇ।
ਚੈੱਕ ਕਰਦੇ ਹੋਏ ਕਰ ਜੋ ਮੈਂ ਤਾਂ ਆਹ ਕਰ
ਲੈ ਭਾਈ, ਮੰਜੇ ਬਿਸਤਰੇ ਦੀ ਸ਼ੂਟਿੰਗ ਚੱਲਦੀ ਹੋਈ। ਲੈ ਭਾਈ, ਬੀਬੋ ਭੂਆ ਆ ਗਈ, ਬੀਬੋ ਭੂਆ ਆ ਗਈ।
ਚੱਲਦਾ ਇੱਧਰ ਸ਼ੂਟ ਜੀ।
ਹੈਂ ਹੈਂ, ਵਾਹ ਜੀ ਵਾਹ, ਵਾਹ ਜੀ ਵਾਹ।
ਵਨ ਸੂਟ ਕੰਪਲੀਟ, ਰੀਟੇਕ ਕੋਈ ਨਹੀਂ ਹੋਇਆ। Done done Done.
done done. ਫੇਰ ਆ ਗਏ ਭਾਈ, ਪੇਟ ਪੂਜਾ ਕਰਨ ਫੇਰ ਆ ਗਏ।
ਬਹਿ ਗਏ। ਠੀਕ ਹੈ, ਉਧਰ ਤਿਆਰ ਹੋ ਰਿਹਾ ਮਟੀਰੀਅਲ,
ਆ ਨਹੀਂ ਕੋਈ ਨਹੀਂ ਗੱਲ ਠੀਕ ਆ।
ਮਟੀਰੀਅਲ ਤਿਆਰ ਹੋ ਰਿਹਾ।
ਲੈ ਭਾਈ,
ਕੱਪੜਾ ਤਾਂ ਉਮੀ ਦਾ ਹੀ ਵਧੀਆ ਹੁੰਦਾ ਸੀ।
ਫਿਰ ਤਾਂ ਅੱਧੋ ਅੱਧਾ ਚੀਰ ਰਹੇ ਨੇ, ਤਾਂ ਲੱਗੂ ਟਾਈਮ।
ਉਹ ਇੱਕ ਪਰਸੋਂ ਜੋ ਅਮਨ ਜਿਹੜਾ ਵਿਆਹ ਚ ਪਾ ਕੇ ਆਈ ਆ, ਸ਼ਿਮਰ ਦਾ ਸੂਟ ਆ ਉਹਦਾ।
ਲੈ ਭੂਆ ਦੀ ਬੰਨ੍ਹ ਕੇ ਖੜ੍ਹਾਤੀ ਬਾਹਰੇ।
ਹੁਣ ਬੱਚੇ ਦਾ ਪੇਪਰ ਦਵਾ ਕੇ ਆਊਗੀ।
ਲੈ ਭਾਈ, ਇੱਧਰ ਆ ਗਈ ਐਲਬਮ ਬੈਨੀਪਾਲ ਸਾਹਿਬ ਦੇ ਵਿਆਹ ਦੀ।
ਆ ਮਾਸੜ ਜੀ।
ਐ ਕਰ ਲਾ ਮਾੜੀ, ਖਿੱਚ ਲੈ, ਖਿੱਚ ਲੈ ਇਹਨੂੰ। ਹੱਥ ਕੰਬਦੇ ਮਾੜੇ, ਫੜੀਂ ਫੋਨ।
ਆਜੋ ਮਾਮੀ ਜੀ, ਆਜੋ ਜੀ। ਦੇਖਣੀ ਤਾਂ ਉਹਨੇ, ਆਪਾਂ ਆਪਦੇ
ਦੇਖ ਲੈਂਦੀ ਆ।
ਆਹ ਦੇਖੋ, ਆ ਗਈ, ਆ ਗਈ ਜੋੜੀ।
ਆ ਗਈ, ਆ ਗਈ।
ਆਹ ਦੇਖੋ, ਆਹ ਕਿਆ ਪੀਲੀ ਕੋਟੀ ਆ ਦਿਖਾਈ ਐ। ਇੰਦਰਜੀਤ, ਆਹ ਦੇਖ ਲਾ ਕੇ ਪੀਲੀ ਕੋਟੀ। ਮਹਿਕ ਦੇਖ ਲਾ, ਆਹ ਦੇਖ ਲਾ, ਹੁਣ ਪਾ ਲੇਗਾ ਇਹ ਜੀ? ਉਹੀ ਨਹੀਂ ਪਾਉਂਦਾ ਧਾਰੀਆਂ ਜੀ ਵਾਲੀ ਹੁਣ। ਇੱਧਰ ਦੇਖ ਲਾ ਤੂੰ।
ਲੈ ਰਣਜੀਤ ਬਾਬਾ।
ਇੱਧਰ ਰਣਜੀਤ ਬਾਬਾ ਹੈ।
ਲੈ ਭਾਈ, ਬੰਦੇ ਦੇ ਅੱਖਾਂ ਦੇ ਨਾਗਣੀ ਵਾਲੀਆਂ ਨੇ।
ਖਿੱਚੀ ਫੋਟੋ ਮੈਂ ਆਪਣੇ ਵਾਲੀ ਆ ਖਿੱਚੀ।
ਉਹ ਚ ਖਿੱਚ ਆਪਾਂ ਚ।
ਆ ਪਿਆ ਲੈ ਫੜ।
ਦੇਖ ਜੀ।
ਮੈਂ ਕੋ ਹਾਂ, ਮੈਂ ਉਹੀ ਕਹਿਣ ਲੱਗੀ ਸੀ, ਗੁੱਡੀ ਜਿਹੀ ਲੱਗਦੀ ਆ।
ਡੈਡੀ ਨਾਲ ਤੋਰਤੀ ਸੀ ਹਨਾ।
ਸਰ੍ਹੋਂ ਦੇ ਫੁੱਲ ਬਣੇ ਬੈਠੇ ਨੇ।
ਉਹ ਵੀ ਅਗਲੇ ਵਲੌਗਰ ਵੀ ਆ ਗਏ।
ਕੈਨੇਡਾ ਵਾਲੀ।
ਆ ਮਾਮੀ ਉਹਨਾਂ ਦਾ ਮੁੰਡਾ।
ਅੱਛਾ, ਨਾਨਾ ਜੀ।
ਰਾਹੀ।
ਆ ਫੋਟੋ ਬੀਬੀ ਨੂੰ ਦਿਖਾਉਂਗੀ।
ਚੁੱਪ ਕਰ ਲਾ।
ਉਹ ਦੇਖ ਲਾ ਛੋਟੀ ਮਾਮੀ।
ਆਹ ਪਾਲੀ ਦੇ ਜਵਾਕ ਸੀ ਨਾ ਆਪਣੀ।
ਲੈ ਭਾਈ, ਭਾਜੀ ਦਾ ਫਰਕ ਘੱਟ ਪਿਆ ਨਾ।
ਆ ਦੇਖੋ, ਫੈਮਿਲੀ ਫੋਟੋ ਵੱਡੀ ਆ ਗਈ ਅੱਗੇ।
ਆ ਦੇਖ ਲੈ, ਬਾਂਹ ਦੇਖ ਲੈ।
ਹੁਣ ਕਿਉਂ ਆਪਾਂ ਉਈਓ ਨਹੀਂ ਕੋਟੀ ਹਾਂ।
ਦੀਦੀ।
ਹੁਣ ਆਪਾਂ ਉਈਓ ਨਹੀਂ ਕੋਟੀਆਂ ਪਾਉਂਦੇ ਜਾਂ ਖਾਣ ਦੀਆਂ ਵਿਆਹ ਨੂੰ, ਜਦ ਦੇਖ ਕਿਵੇਂ ਚਾੜ੍ਹੀਆਂ ਨੇ।
ਮੰਮੀ, ਆ ਤੁਹਾਡੀ ਤੇ ਮਹਿਕ ਦੀ ਫੋਟੋ ਦੀ।
ਦੇਖ ਲਾ ਤੂੰ।
ਸਾਡੇ ਵਿਆਹ ਨੂੰ ਪਾਇਆ ਸੀ, ਉਹੀ ਲਹਿੰਗਾ ਪਾਇਆ ਸੀ।
ਮਨੀ ਵੀਰੇ ਦੀ।
ਵੀਰੇ ਦੇ ਵਿਆਹ।
ਹੈ, ਉਹੀ ਲਹਿੰਗਾ ਪਾਇਆ ਸੀ।
ਹਾਂ, ਵਾਧੂ ਨੱਚਦੀ ਆ ਤੁਹਾਡੇ, ਹੁਣ ਮੈਨੂੰ ਵੀ ਕਹਿ।
ਹਾਂ, ਕੋਈ ਨਾ, ਆਪਾਂ ਨਾਲ ਹੀ ਆ।
ਆਪਣੀ ਜੋੜੀ ਬਣ ਗਈ।
ਆਹ ਕਿਤੇ ਥੋੜਾ ਨੱਚਦੀਆਂ ਨੇ ਇਹਨਾਂ ਨੇ, ਇਹਨੇ ਉਹੀ ਮੈਨੂੰ ਸਹੀ ਕਰ ਲਿਆ।
ਲੈ ਭਾਈ।
ਇਹ ਤਾਂ ਕੋਈ
ਲੈ ਭਾਈ।
ਹੁਣ ਜਾ।
ਕਾਲਾ ਹੀ ਆ ਇਹ।
ਇਹ ਤੇ ਭਾਜੀ ਹੋਣੀ।
ਆ ਦੇਖ।
ਲੈ ਇੱਧਰ ਵੀ ਭਾਈ।
ਆ ਬਲੇਜ਼ਰ ਉਹਦੇ ਵਾਲਾ।
ਮਨਦੀਪ ਆ ਵੀ ਖਿੱਚੀ ਫਿਰ ਮੈਨੂੰ ਪਾ।
ਤੈਨੂੰ ਤਾਂ ਉਲਟੀਆਂ ਦੀਂਹਦੀਆਂ ਨੇ।
ਜੇ ਹੁਣ ਅਰਸ਼ਦੀਪ ਨੂੰ ਕਹੇ ਵੀ ਆਹ
ਉਹ ਵੀ ਖਿੱਚ ਲੈ ਹੇਠਾਂ ਵਾਲੀ।
ਭਾਈ ਵੀ ਨੈਰੋ ਹੋਊਗੀ ਅਰਸ਼ਦੀਪ ਨੂੰ ਮੈਂ ਕਹਿਣਾ।
ਮਾਸੀ ਆ, ਹੈ ਨਾ?
ਹਾਂਜੀ।
ਆ ਸੰਦੀਪ ਆ ਹੈ ਨਹੀਂ, ਦੇਖ ਭੋਲਾ ਜਿਹਾ ਲੱਗਦਾ ਇੱਥੇ।
ਇਹਨੂੰ ਵੀ ਉਹੀ ਪਾਇਆ।
ਆ ਦੇ ਇੱਧਰ।
ਅਰਸ਼ਦੀਪ ਔਰ ਪਾਲੀ ਨੇ, ਅਰਸ਼ਦੀਪ ਔਰ ਪਾਲੀ ਨੇ ਮੂਹਰੇ।
ਬੂਟ ਵੀ ਨਾਲ ਮੈਚ ਕੀਤੇ ਨੇ।
ਆਈਆਂ।
ਪਹਿਲਾਂ ਤੋਂ ਹੀ ਇਹੋ ਜਿਹੇ ਆ।
ਲੈ ਭਾਈ, ਟੇਬਲ ਹੋ ਗਿਆ ਖਾਲੀ। ਆ ਦੇ, ਆ ਲੈ। ਆਉਣ ਦੋ ਅਗਲਾ। ਉੱਧਰ ਆ ਗਿਆ ਫੋਨ ਬਾਹਰੋਂ।
ਕਿੰਨਾ ਟੈਂਪਰੇਚਰ ਹੋਈ ਹੁਣ?
ਮੈਂ ਭਾਈ ਦੋ ਫੋਨ ਚਲਾਉਣ ਲੱਗ ਪਹਿਲਾਂ ਇੱਕ ਵੀ ਨੀ ਚਲਾਉਂਦੀ।
ਮੰਨ ਲਓ ਵੀ ਜਦੋਂ ਆਪਣੇ ਫੁੱਲ ਠੰਡ ਹੁੰਦੀ ਹੈ, ਕੜਾਕੇ ਦੀ ਕਹਿੰਦੇ ਆਪਾਂ।
ਕਰਤੇ ਨੇ ਘੱਟ ਪੂਰੀਆਂ ਆਈਆਂ।
2:30 ਵਜੇ ਜਾਂਦਾ ਇੰਨਾ।
ਰੱਖਤਾ ਬਾਈ, ਰੱਖਤਾ ਇੱਕ। ਲੈ ਭਾਈ, ਸੂਰਜ ਦੇਵਤੇ ਦੀ ਤਾਕਤ ਦੇਖੋ, ਕੁਰਸੀਆਂ ਖਾਲੀ ਕਰਤੀਆਂ। ਲਓ ਜੀ, ਲਓ ਜੀ, ਪਿੰਦੇ ਵਾਂਗੂ, ਪਿੰਦੇ ਵਾਂਗੂ। ਲਓ ਜੀ।
ਮੁੰਡਾ ਕੁੜੀ ਨਾਲੋਂ ਸੋਹਣਾ,
ਕੁੜੀ ਮੁੰਡੇ ਨਾਲੋਂ ਸੋਹਣੀ।
ਰਾਇਤਾ ਖਾਓ,
ਮੂਲੀ ਖਾਓ।
ਲਓ ਜੀ, ਲਓ ਭਾਈ।
ਲਓ ਭਾਈ।
ਉੱਠ ਕੇ ਅੰਦਰ ਜਾਣਾ ਪਿਆ ਕੰਮ।
ਲੈ ਭਾਈ।
ਮਨਪ੍ਰੀਤ ਕਹਿੰਦਾ ਚੌਲ।
ਲਓ ਜੀ, ਥਾਲ ਆਪਾਂ ਨੂੰ ਦੇਤਾ ਇਹਨਾਂ ਨੇ।
ਪਾ ਲੈ, ਮੈਂ ਦਿੰਦੀ ਆ, ਕੋਈ ਨਾ, ਪਾ ਲੈ, ਪਾ ਲੈ।
ਥਾਲ ਆਪਾਂ ਨੂੰ ਦੇਤਾ, ਐ ਤਾਂ ਡਿਨਰ ਸੈੱਟ ਵੀ ਆ।
ਸਾਰੇ ਬਹਿ ਗਏ, ਆਪਾਂ ਵੀ ਬੈਠੀਏ।
ਹੋਰ।
ਹੁਣ ਦੇਖੋ ਕੀ ਪਾ ਕੇ ਦੇਣਗੇ।
ਠੰਡ ਲੱਗਦੀ ਹੈ ਵੀ ਕੋਟ ਪਾ ਕੇ ਆਇਆ ਮੈਂ। ਕੋਟ ਮੇਰਾ ਕਿੱਥੇ ਆ?
ਮੰਮੀ, ਆਹ ਕਰ ਦੋ ਗਲਾਸ, ਜਗ੍ਹਾ ਹੋ ਜੂਗੀ।
ਭੰਨ ਨਾ ਲਿਓ।
ਨਹੀਂ ਨਹੀਂ, ਭੰਨਦੀ ਨਹੀਂ, ਮੈਂ ਕਿਹਾ ਤੁਹਾਨੂੰ ਜਗ੍ਹਾ ਹੋ ਜੂਗੀ।
ਆ ਵੀ ਚੱਕ ਦੋ ਦੀਦੀ।
ਜਗ੍ਹਾ ਵਾਧੂ।
ਨਹੀਂ, ਉਹ ਨਹੀਂ, ਉਹ ਤਾਂ ਹੈਗੇ ਥਾਲ ਰੱਖਣ ਨੂੰ ਕਹਿੰਦੀ ਆ।
ਅਰਵਿੰਦਰ, ਉਹ ਫੜਾ ਚੱਲ ਕੇ ਪੁੱਤ।
ਚੱਕੋ ਭਾਈ।
ਬਾਹਰ ਡਾਈਨਿੰਗ ਟੇਬਲ
ਹੋਰ ਕੀ ਇਹ ਤਾਂ ਜੀ, ਇੱਧਰ ਦੇਖ ਤਾਂ ਸਹੀ, ਚੱਲ ਇਹ ਡੈਕੋਰੇਸ਼ਨ ਦੇਖ।
ਦੱਸਤਾ ਵੀ ਧਨੀਏ ਦੀ ਆ, ਆਹੀ ਚਟਨੀ ਹੈ, ਆਹ ਚੀਜ਼ ਦੀ ਆ।
ਇੱਧਰ ਰੱਖ ਦਿੰਦੇ ਆ ਉਰੇ। ਇੱਥੇ ਰੱਖ ਦੇ ਪਾਣੀ ਕੋਲੇ।
ਆਹ ਲੈ ਭਾਈ, ਜਦ ਤਾਂ ਮੌਕੇ ਨਹੀਂ ਹੈਗਾ, ਆ ਤੈਨੂੰ ਖਾ ਲੈਣੀ ਸਾਰਿਆਂ ਨੇ।
ਓਏ ਹਾਏ ਓਏ।
ਲੈ ਭਾਈ, ਉਰੀ ਕਹਿੰਦੇ ਪਾਰਸਲ ਆ ਗਿਆ। ਚੱਕ ਚੱਕ ਚੱਕ।
ਆਹਾ ਹਾ ਹਾ ਹਾ।
ਚੱਕ ਇਹ ਚੱਕ।
ਆ ਗਿਫਟ ਵੀ ਨਾਲ ਦੀ।
ਚੱਕ।
ਉਹਨੂੰ ਦੇ ਦੇ, ਕੋਈ ਨਹੀਂ।
ਚੱਕ ਚੱਕ।
ਸਾਡੀ ਤਾੜ ਲੱਗ ਦਾ।
ਲੈ ਭਾਈ।
ਦਾ ਇਹ ਤੋਂ ਇਹਦੇ ਵਿੱਚ ਵੀ ਦੇਖ ਲਈਏ।
ਅੱਛਾ ਅੱਛਾ।
ਕਿਤੇ ਇਹਦੇ ਵਿੱਚ ਹੋਊਗੀ।
ਇਹਦੇ ਵਿੱਚ ਵੀ ਇੱਕ ਡੱਬਾ ਹੋਵੇ।
ਸ਼ਗਨ ਕਰਨਾ ਇਹ ਚਲਾ ਕੇ ਵੀ ਚੈੱਕ ਕਰਨਾ, ਕਿਸ ਕਿਸ ਕਰਦਾ।
ਤੇ ਕੀ ਪਤਾ ਹੋਰ ਖਾਲੀ ਦੇ ਦੇਵੇ ਵੀ ਕੀ ਕਰੇ ਹੁਣ।
ਚੱਕ ਭਰੀ ਹੋਈ ਆ ਗੱਗੀ, ਦੇਖ ਟੈਨਸ਼ਨ।
ਉਹ ਕੁੱਤਾ ਵੀ ਰਹੇ ਦੱਸਣਾ ਖੜਾ।
ਇਹ ਨਹੀਂ, ਉਹ ਤਾਂ ਹੋਊਗਾ, ਇਹ ਡੱਬੀ ਆ। ਓ ਭਾਈ।
ਇੰਨਾ ਕਿ ਕਿੰਨੇ ਦਾ?
ਇੰਨਾ ਕੀ ਆਉਂਦਾ ਇਹ।
ਚੱਲ ਭਾਈ।
ਉਹ ਤਿਆਰੀ ਕੀਤੀ ਨਹੀਂ ਹਜੇ।
ਨਿੰਮਾ ਜਿਹੜਾ ਜਾਨ ਮਾਰਨਾ ਕਾ ਨਿੰਮਾ ਹੁੰਦਾ ਹੈ ਉਹ ਆ। ਚੱਕ ਦੇ ਵੀਰੇ, ਚਲਾ ਦੇ, ਚਲਾ ਦੇ, ਚਲਾ ਦੇ।
ਲਓ ਵੀ ਲਓ।
ਦੇਖੋ ਮੇਰੇ ਵੀਰੋ।
ਉਹ ਮੈਂ ਕਿਹਾ ਬਹੁਤ ਨੇ, ਬਹੁਤ ਨੇ।
ਲੈ ਭਾਈ, ਸਾਡੇ ਨੂੰ ਮਨਦੀਪ ਨੇ ਕਰਦੀ ਹੁੰਦੀ ਹੈ ਪਰ ਛੋਟੀ।
ਮੇਰੇ ਨਾਲ, ਮੇਰੇ ਪਰਿਵਾਰ ਨਾਲ ਮਿੱਠੀ ਰਹੀ, ਚੰਗਾ। ਮਹਾਰਾਜ ਤੇ
ਭੈਣਾਂ ਭੈਣਾਂ ਮਿੱਠੀਆਂ ਰਹੋ।
ਦਾਦੀ, ਮੇਰੇ ਦੁੱਲੇ ਤੇ ਨਹੀਂ ਕੱਢੇ।
ਲੈ ਲਓ।
ਇੱਧਰ ਮਾਰ ਦੇ।
ਲਓ ਵੀ, ਅਗਲੀ ਵਾਰੀ ਕਿਹਦੀ ਆ? ਲਓ ਜੀ ਲਓ। ਲਓ ਜੀ ਲਓ। ਨਾ ਨਹੀਂ ਕਰੀ ਦੀ ਬਸ।
ਮੈਂ ਉਹ ਦੱਸਿਆ ਉਹ ਦੇ ਦੋ।
ਕੋਈ ਨਾ, ਲੈ ਫੜ।
100 ਦੇ ਦੋ।
ਸ਼ਗਨਾਂ ਦੇ ਫੜ ਲੈ।
ਅੱਜ
ਇਧਰੋਂ ਫੜ ਲੈਣਾ ਮੈਂ 100 ਇੱਕ।
ਜੇ ਮੈਨੂੰ ਤਾਂ ਜਿਹੜਾ ਤੇਰੇ ਕੋਲ ਵਾਧੂ ਨੇ ਫੜਾ ਨਾ ਕੱਢਦਾ ਵੀ ਸਾਲਾ ਫਿਰ। ਹਾਂ ਮਾਸੀ, ਉਹ ਨਹੀਂ ਕੱਢ ਜਾ। ਨਹੀਂ ਕਹਿੰਦੀ ਆਪਣੇ ਕਰ
ਗੱਗੀ ਤੇ ਤੇਰੇ ਫੜ ਲੈ। ਗੱਗੀ ਕਿੱਧਰ ਫੇ ਤੂੰ ਗੱਗੀ ਵਰਗੀ।
ਵੀ ਸ਼ਗਨਾਂ ਦੇ ਨੇ ਇਹ। ਅਸੀਂ ਇੱਥੇ ਵੰਡ ਲਾਂਗੇ ਦੋ। ਨਾ ਰਹਿ।
ਅਸੀਂ ਚੀਚੀ ਖਾਣ ਜਾਂਦੇ ਹਾਂ। ਕੋਈ ਨਾ, ਸੂਟ ਪੂਰਾ ਦੇ ਦੇ ਦਾ, ਤੂੰ ਫੜ ਲੈ ਪੈਸੇ 100 ਰੁਪਏ ਦਾ।
ਭੁੱਲੇ ਗਏ ਸੀ ਪਹਿਲਾਂ ਕਹਿ ਕੇ ਲਿਆ ਸੀ ਤੇ ਸੂਟ।
ਪੂਰਾ ਉਧਰੇ ਮੈਨੂੰ ਕਹਿੰਦੀ।
ਪੂਰੇ ਲਿਫਾਫੇ ਚ ਕੱਢ ਲੈ। ਇਹਨੇ ਬੋਰੀ ਤਾਂ
ਪੂਰਾ ਲਿਆ, ਪੂਰਾ ਦਿਖਾ ਦੇ ਭਾਈ ਖੋਲ ਕੇ। ਉਹ ਕਹਿੰਦਾ
ਵਧੀਆ ਦਿੱਤਾ ਭਾਈ, ਵਰਤਣ ਵਾਲਾ ਪੂਰਾ ਦਿੱਤਾ। ਨਹੀਂ, ਇੱਧਰੋਂ ਦਿਖਾ ਦੇ ਮੂੰਹ ਜਿਹਾ ਵੀ ਪੂਰਾ ਹੀ ਆ।
ਆ ਪੂਰਾ ਭਾਈ ਦੇ ਦੇ।
ਆ ਦੇ, ਆ ਦੇ।
ਪੂਰਾ ਹੈ ਜਾਂ ਤਿਲਕੇ ਹੀ ਕੱਟ ਦੋ।
ਅਸੀਂ ਕਿਹੜਾ ਹੈਗਾ ਵੀ ਤੇ ਲਵਾਂਗੇ।
ਫੇ ਪੂਰਾ ਤਿਲਕੂਗਾ, ਫੇ ਪੂਰਾ ਤਿਲਕੂ।
ਦੇ ਦੇ ਪੈਸੇ।
ਬਣ ਕੇ ਲੈ ਲਿਓ ਭਾਈ ਜਿਹੜਾ ਰਹਿ ਗਿਆ।
ਚਲੋ ਭਾਈ।
ਚਲੋ ਭਾਈ, ਲਓ ਭਾਈ, ਲੈ ਭਾਈ।
ਪਾਲੀ ਆ ਜਾ, ਉਧਰ ਹੋ ਜਾ। ਮੰਮੀ, ਮੈਨੂੰ ਔਖੀ ਜਿਹੀ ਲੱਗਦੀ ਹੈ।
ਉਹ ਮੈਂ ਉਹ ਦੇਖੋ ਸਾਹਮਣੇ ਵਿਟਾਮਿਨ।
ਚਲੋ ਹੋ ਜਾਓ ਉਧਰ ਇਕੱਠੇ।
ਓਏ ਮਾਰਿਆ ਇਕੱਠੇ। ਫੋਟੋ ਕੌਣ ਕਰਦਾ? ਪਹਿਲਾਂ ਪਹਿਲਾਂ ਭਾਜੀ ਖੜ ਜਾ ਮੰਮੀ।
ਲੈ ਭਾਈ।
ਹੋ ਜਾਓ ਇਕੱਠੇ ਜੀ। ਆਉਣਗੇ, ਤੁਸੀਂ ਹੋ ਜਾਓ, ਹੋ ਜਾਓ, ਹੋ ਜਾਓ। ਪਹਿਲੇ ਤੂੰ ਫੜ, ਪਹਿਲਾਂ ਉਧਰ ਬਾਅਦ ਚੱਕਾਂਗੇ।
ਕਿਵੇਂ?
ਖਿੱਚੀ ਜਾਊ ਸਾਰਾ ਕੁਝ ਕਰ ਦੇਣਾ। ਤੂੰ ਖੜ ਚੱਕ ਲੈ ਕੇ
ਅੱਛਾ।
ਖੁੱਲਾ ਰਹਿਣ ਦੇ।
ਚਲੋ ਭਾਈ, ਅਗਲਾ ਕੌਣ ਆ? ਨੈਕਸਟ, ਅਗਲਾ ਭਾਈ, ਅਗਲੀ ਪਰਫਾਰਮੈਂਸ, ਅਗਲੀ ਪਰਫਾਰਮੈਂਸ।
ਬਸ ਬਸ ਬਸ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ।
ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ।
ਆ ਪੈ ਗਿਆ, ਗਾਹ ਪੈ ਗਿਆ ਏ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮੰਜੇ ਤੇ ਕੇ ਕੋਲਾਂ ਕੁੱਟਦੀਆਂ, ਬਾਬਾ ਦੇ ਬਹਿ ਕੇ ਕੋਲਾਂ ਕੁੱਟਦੀਆਂ।
ਉਹ ਬਾਹਰ।
ਉਹ ਲੈ, ਉਹ ਲੈ, ਉਧਰ ਲੈ ਹੈਂ।
ਜਾਗਰ ਕਹਿ ਜਾਂਦੀ ਆ।
ਬਸ, ਨਹੀਂ ਨਹੀਂ, ਹੁਣ ਸਾਨੂੰ ਮਾਫ ਕਰੋ।
ਦੇ ਵਿੱਚ ਸਿੱਟਦੀ ਹਮੇਸ਼ਾ ਬਣ ਕੋਟਵਾਰੀ ਤੈਨੂੰ ਦੇਖਾਂ, ਬਣ ਕੋਟਵਾਰੀ ਤੈਨੂੰ। ਹਰੇ ਹਰੇ ਘਾਹ ਤੇ
ਹੂੰ।
ਬੋਲੋ ਵੀ ਹੋਵੇ ਭੈਣਾਂ
ਬਸ ਵੀ ਕਰ ਦਈਏ ਮਾਫ ਹੁਣ। ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ।
ਬਸ ਵੀ ਬਸ।
ਪੂਰਾ। ਇੱਕ ਹੋਰ ਭਾਈ, ਇੱਕ ਹੋਰ।
ਇਹ ਤਾਂ ਉਹੀ ਕਰਦੇ ਨੇ ਵੀਰੇ।
ਓਏ ਉਹ ਹੀ ਕਰ ਲੂੰ। ਹਾਂ ਵੀ ਬਸ।
ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ।
ਭਾਈਆਂ ਨਾਲੋਂ
ਨਹੀਂ, ਹਲੇ
ਨਹੀਂ।
ਚੱਲ ਨੱਚ ਲੈ।
ਆ ਗਿਆ ਵੀ, ਆ ਗਿਆ ਬੰਦਾ, ਆ ਗਿਆ, ਆ ਗਿਆ। ਆ ਗਿਆ, ਹੋ ਗਿਆ ਦੀ।
ਪੌੜੀਆਂ ਦੁਬਾਰਾ ਟੱਪ ਜਾਵਾਂ, ਭਤੀਜੇ ਨੂੰ ਗੋਦੀ ਚੱਕ।
ਬਸ। ਗਲਤ ਹੋ ਗਿਆ ਸੀ ਕੰਮ।
ਉਹ ਕਹਿੰਦੀ ਐਡਾ ਚੱਕਿਆ ਨਹੀਂ ਜਾਣਾ।
ਖੜੇ, ਖੜੇ ਹੋ, ਖੜੇ ਹੋ, ਫੋਟੋ ਕਰਦੀ ਇੱਕ ਕਰਤੀ ਖੜੀ ਮਾਸੀ ਕਰਤੀ ਆਈ, ਨਾਲੇ ਬਲੌਗ ਨਾਲੇ ਫੋਟੋ ਆ।
ਚਲੋ ਭਾਈ, ਦਾ and, bye bye, the end.
ਉਹ ਤਾਂ ਤਾੜੀ ਉਹ।